ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇੱਕ ਵਾਰ ਫੇਰ ਪੰਜਾਬ ਦੇ ਹਰਕਤਾਂ ਦਾ ਗਲਾ ਘੋਟਿਆ ਕੱਲ ਪੰਜਾਬ ਦੀ ਕੈਬਨਿਟ ਨੇ ਇੱਕ ਗੈਰ ਸੰਵਿਧਾਨਿਕ ਫੈਸਲਾ ਲੰ데 ਪਈ ਜਿਹੜੀ origional ਡਿਵੈਲਪਮੈਂਟ ਅਥਾਰਟੀ ਹੈ ਜਿਹੜੀ ਕਿ 1995 ਦੇ ਐਕਟ ਮੁਤਾਬਕ ਬਣੀ ਹੈ ਤੇ ਉਸ ਐਕਟ ਦਾ ਸੈਕਸ਼ਨ 3 ਇਹ ਦੱਸਦਾ ਹੈ ਕਿ ਜਿਹੜਾ ਬੋਰਡ ਹੈ ਇਹਦੀ ਫਾਰਮੇਸ਼ਨ ਕਿ ਹੋਏਗੀ ਉਹ ਬੋਰਡ ਦੇ ਜਿਹੜੇ ਚੇਅਰਮੈਨ ਨੇ ਉਹ ਪੰਜਾਬ ਦੇ ਮੁੱਖ ਮੰਤਰੀ ਹੁੰਦੇ ਨੇ ਉਹਦੇ ਇੱਕ ਸਫੀਸ਼ਲ ਮੈਂਬਰ ਮੰਤਰੀ ਹੁੰਦੇ ਪਰ ਕੱਲ ਪੰਜਾਬ ਦੀ ਕੈਬਨਿਟ ਨੇ ਅਰਵਿੰਦ ਕੇਜਰੀਵਾਲ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਮੁੱਖ ਮੰਤਰੀ ਨੂੰ ਉਹਦੇ ਚੇਅਰਮੈਨ ਦੇ ਤੌਰ ਤੇ ਹਟਾ ਕੇ ਪੰਜਾਬ ਦੇ ਚੀਫ ਸਕੱਤਰ ਨੂੰ ਉਹਦਾ ਚੇਅਰਮੈਨ ਬਣਾਇਆ ਦੇਖੋ ਕਿੱਡੀ ਹਾਸੋਈ ਨਹੀਂ ਗੱਲ ਹੈ ਕਿ ਇੱਕ ਚੁਣਿਆ ਹੋਇਆ ਨੁਮਾਇੰਦਾ ਜਿਹੜਾ ਕਿ ਐਕਟ ਮੁਤਾਬਕ ਉਸ ਬੋਰਡ ਦਾ ਚੇਅਰਮੈਨ ਹੈ ਉਹਨਾਂ ਨੂੰ ਪਾਸੇ ਕਰਤਾ ਕਿਉਂਕਿ ਰਿਜੀਨਲ ਡਿਵੈਲਪਮੈਂਟ ਅਥਾਰਟੀ ਕੀ ਹੈ ਪੁੱਡਾ ਗਲਾਡਾ ਹੋਰ ਵੀ ਐਸੇ ਬਹੁਤ ادارے ਨੇ ਸੋ ਇਹ ਸਿੱਧਾ-ਸਿੱਧਾ ਅਰਵਿੰਦ ਕੇਜਰੀਵਾਲ ਦਾ ਪੰਜਾਬ ਦੇ ਉੱਤੇ ਕਬਜ਼ਾ ਹੈ ਪੰਜਾਬ ਦੇ ਫੰਡਸ ਦੀ ਦੁਰਵਰਤੋਂ ਕਰਨਾ ਚਾਹੁੰਦੇ ਪਹਿਲਾ ਇਹ 2 ਲੱਖ ਕਰੋੜ ਦਾ ਜਿਹੜਾ ਕਰਜ਼ਾ ਹੈ ਉਹ ਇਹਨਾਂ ਤੇ ਖਰਚਿਆ ਗਿਆ ਕਿਉਂਕਿ ਪੰਜਾਬ 'ਚ ਨਾ ਤਾਂ ਕੋਈ ਨਵਾਂ ਹਸਪਤਾਲ ਬਣਿਆ ਨਾ ਸਕੂਲ ਬਣਿਆ ਨਾ ਕੋਈ ਵੱਡਾ ਹਾਈਵੇ ਨਾ ਸੋਸ਼ਲ ਵੈਲਫੇਅਰ ਸਕੀਮਾਂ ਇਹ 2 ਲੱਖ ਕਰੋੜ ਅਰਵਿੰਦ ਕੇਜਰੀਵਾਲ ਨੂੰ ਦੇਸ਼ 'ਚ ਘਮਾਉਣ ਦਾ ਪੰਜਾਬ ਨੇ ਕੀਮਤ ਚੁਕਾਈ ਹੈ ਤੇ ਹੁਣ ਰਹਿੰਦੀ ਕੁੰਦੀ ਕਸਰ ਇਹ ਜਿਹੜਾ ਬੋਰਡ ਹੈ ਇਹ ਜਿਹੜੀ ਰਿਜਨਲ ਡਿਵੈਲਪਮੈਂਟ ਅਥਾਰਟੀ ਹੈ ਇਹ ਤੇ ਕਬਜ਼ਾ ਕਰਕੇ ਅਰਵਿੰਦ ਕੇਜਰੀਵਾਲ ਕੱਢਣਾ ਚਾਹੁੰਦੇ ਪਰ ਮੈਂ ਪੰਜਾਬ ਦੇ 92 ਐਮਐਲਏਾਂ ਦੀ ਜ਼ਮੀਰ ਨੂੰ ਵੰਗਾਰਦਾ ਮੈਂ ਪੰਜਾਬ ਦੇ ਮੁੱਖ ਮੰਤਰੀ ਪੰਜਾਬ ਦੇ ਮੰਤਰੀਆਂ ਦੀ ਜ਼ਮੀਰ ਨੂੰ ਵੰਗਾਰਦਾ ਕਿ ਭਾਈ ਤੁਸੀਂ ਕਿਉਂ ਪੰਜਾਬ ਦੇ ਹੱੱਥਾਂ ਨੂੰ ਦਿੱਲੀ ਦੇ ਪੈਰਾਂ 'ਚ ਰੱਖਦੇ ਜਾ ਰਹੇ ਹੋ ਕਿਉਂਕਿ ਸਾਰਿਆਂ ਨੂੰ ਪਤਾ ਹੈ ਕਿ ਤੁਸੀਂ ਪਹਿਲੇ ਦਿਨ ਜਦੋਂ ਮੁੱਖ ਮੰਤਰੀ ਬਣੇ ਸੀ ਭਗਵੰਤ ਮਾਨ ਸਾਹਿਬ ਇੱਕ ਦਸਕਤ ਕਰਕੇ ਸਾਰਾ ਪੰਜਾਬ ਦਿੱਲੀ ਕੋਲ ਗਿਰਵੀ ਰੱਖਿਆ ਸੀ ਇਹ ਤਾਂ ਹੁਣ ਜਿਹੜਾ ਕਾਫੇਨੋ ਵਿੱਚ ਲਾਸਟ ਕਿਲ ਹੈ ਕਿ ਤੁਹਾਨੂੰ origignal ਡਿਵੈਲਪਮੈਂਟ ਅਥਾਰਟੀ ਦੇ ਚੇਅਰਮੈਨ ਦੇ ਤੌਰ ਤੇ ਵੀ ਹਟਾਤਾ ਮਤਲਬ ਹੁਣ ਕਹਿਣਾ ਕੀ ਚਾਹੁੰਦੀ ਹੈ ਪੰਜਾਬ ਦੀ ਕੈਬਨਿਟ ਪੰਜਾਬ ਦੀ ਸਰਕਾਰ ਕਿ ਭਾਈ ਹੁਣ ਚੀਫ ਸੈਕਟਰੀ ਵੱਡੇ ਹੋ ਗਏ ਮੁੱਖ ਮੰਤਰੀ ਤੇ ਮੰਤਰੀ ਛੋਟੇ ਨੇ ਹੁਣ ਚੀਫ ਸੈਕਟਰੀ ਮੀਟਿੰਗ ਲਿਆ ਕਰਨਗੇ ਮੁੱਖ ਮੰਤਰੀ ਉਸ ਮੀਟਿੰਗ ਚ ਚੀਫ ਸੈਕਟਰੀ ਦੀ ਚੇਅਰਮੈਨਸ਼ਿਪ niche ਬੈਠੜੀ। ਮਤਲਬ ਕਿ ਅਸਿੱਧੇ ਤੌਰ ਤੇ ਹੁਣ ਅਰਵਿੰਦ ਕੇਜਰੀਵਾਲ ਚੇਅਰਮੈਨ ਨੇ। ਅਫਸਰਾਂ ਨੂੰ ਤਾਂ ਹੀ ਬਣਾ ਰਹੇ ਨੇ ਨਾ ਕੇਜਰੀਵਾਲ ਕਿ ਜੋ ਅਰਵਿੰਦ ਕੇਜਰੀਵਾਲ ਚਾਹਣਗੇ ਹੁਣ ਉਹ ਹੋਊਗਾ। ਸੋ ਅੱਜ ਤੱਕ ਪੰਜਾਬ ਦੇ ਵਿੱਚ ਐਸੀ ਹਰੀ ਗਰਦੀ ਕਿਸੇ ਨੇ ਨਹੀਂ ਸੀ ਦੇਖੀ। 75 ਸਾਲਾਂ ਦੇ ਵਿੱਚ ਪੰਜਾਬ ਦੇ ਹੱਕਾਂ ਦਾ ਐਡਾ ਵੱਡਾ ਘਾਣ ਕਦੇ ਨਹੀਂ ਹੋਇਆ ਜੋ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਤੁਹਾਡੀ ਸਰਕਾਰ ਪੰਜਾਬੀਆਂ ਨਾਲ ਕਰਦੀ ਹੈ ਧਰੋ ਹੈ ਧੋਖਾ ਹੈ। ਇਹਦਾ ਹਿਸਾਬ ਹੋਏਗਾ ਔਰ ਇਹ ਦਿੱਲੀ ਵਾਲੇ ਲੋਕ ਕਿ ਲੁੱਟ ਕੇ ਚਲੇ ਜਾਣਗੇ ਜਵਾਬਦੀ ਤੁਹਾਡੀ ਤੁਹਾਡੇ ਮੰਤਰੀਆਂ ਦੀ ਤੁਹਾਡੇ ਐਮਐਲਏ ਦੀ ਤੇ ਤੁਹਾਡੇ ਅਹੁਦੇਦਾਰਾਂ ਦੀ ਹੈ ਇਹ ਪੰਜਾਬ ਦੀ ਜਿਹੜੀ ਪੱਟੀ ਲੁੱਟ ਤੁਹਾਡੇ ਇਸ਼ਾਰੇ ਤੇ ਤੁਹਾਡੇ ਸਹਿਮਤੀ ਦੇ ਨਾਲ ਹੋ ਰਹੀ ਹੈ ਇਹਦੀ ਜਵਾਬਦੀ ਤੁਹਾਨੂੰ ਹੀ ਦੇਣੀ ਪੈਣੀ ਹੈ